ਪੰਜਾਬ ਦੀ ਗੱਲ ਕਰੋਗੇ ਤਾਂ ਜਿਆਦਾ ਬਿਹਤਰ ਹੈ ਉਹ ਸਿਫਾ ਕਿਉਂ ਦੇਗੇ ਨਹੀਂ ਦੇਗੇ ਤੁਸੀਂ ਇਹ ਤੁਸੀਂ लवली ਸਭ ਨੂੰ ਸਵਾਲ ਕਰੋ ਬਟਿੰਡਾ ਜਗ੍ਹਾ ਲੁਧਿਆਣਾ ਤੁਹਾਨੂੰ ਮਤਲਬ ਦਿੱਤਾ ਕਿ ਖਾਰਲ ਮੈਨੂੰ ਲੱਗਦਾ ਕਿ ਮੈਂ ਪੰਜਾਬ ਦਾ ਪ੍ਰਧਾਨ ਹੈ ਔਰ ਮੇਰਾ ਫਰਜ ਬੰਦਾ ਕਿ ਮੈਂ ਸਾਰੀਆਂ ਸੀਟਾਂ ਤੇ ਲੜਾਈ ਲੜਾਂ ਵਿਰੋਧੀਆਂ ਵੱਲੋਂ ਹੁਣ ਤੱਕ ਸਵਾਲ ਨਹੀਂ ਲੇਕਿਨ ਇੱਕ ਸਵਾਲ ਪੂਰਾ ਹੋਣ ਦਿਓ ਬ੍ਰਦਰ ਤੁਸੀਂ ਪੱਤਰਕਾਰ ਹੋ ਹਾਂਜੀ ਠੀਕ ਹੈ ਸੋ ਹੁਣੇ ਫੈਸਲਾ ਲਿਆ ਗਿਆ ਰਾਹੁਲ ਗਾਂਧੀ ਜੀ ਦੁਆਰਾ ਕਿ ਜਿਸ ਪ੍ਰਕਾਰ ਆਦਰਨੀਆ ਰਵਨੀਤ ਸਿੰਘ ਬਿੱਟੂ ਸਾਹਿਬ ਪਾਰਟੀ ਨੂੰ ਇਸ ਸਮੇਂ ਛੱਡ ਕੇ ਗਏ ਜਿਸ ਪਾਰਟੀ ਨੇ ਸਾਰੇ ਰਾਜ ਭਾਗ ਠਾਠ ਦਿੱਤੀ ਹੋਵੇ ਔਰ ਉਸ ਤੋਂ ਬਾਅਦ ਇਹਨ ਮੌਕੇ ਤੇ ਆ ਕੇ ਛੱਡ ਜਾਣਾ ਇਹ ਮਤਲਬ ਕਿ ਪੰਜਾਬ ਦੇ ਲੋਕਾਂ ਨੂੰ ਤੇ ਦੇਸ਼ ਦੇ ਲੋਕਾਂ ਨੂੰ ਪਸੰਦ ਨਹੀਂ ਆਇਆ ਔਰ ਰਾਹੁਲ ਗਾਂਧੀ ਜੀ ਨੇ ਫੈਸਲਾ ਲਿਆ ਕਿ ਸਾਨੂੰ ਇਹਨਾਂ ਜਿਹੜਾ ਇਹ ਸੁਨੇਹਾ ਗਿਆ ਲੋਕਾਂ 'ਚ ਇਹਨਾਂ ਮੋੜਵਾ ਜਵਾਬ ਦੇਣਾ ਚਾਹੀਦਾ ਹੈ ਲੁਧਿਆਣੇ ਜੋ ਪੂਰੇ ਦੇਸ਼ ਭਰ ਵਿੱਚ ਸੁਨੇਹਾ ਜਾਏਗਾ ਕਿ ਜਿਹੜੇ ਲੋਕ ਆਪਰਚਨਿਸਟ ਹੈਗੇ ਆ ਔਰ ਜਿਹੜੇ ਲੋਕ ਮੌਕਾ ਪ੍ਰਸਨੇ ਜਿਹੜੇ ਲੋਕ ਪਿੱਠ ਚ ਛੁਰਾ ਮਾਰ ਕੇ ਜਾਂਦੇ ਨੇ ਉਹਨਾਂ ਨੂੰ ਲੋਕ ਸਬਕ ਜ਼ਰੂਰ ਸਿਖਾਉਂਦੇ ਨੇ ਇਹ ਮੈਂ ਸਮਝਦਾ ਕਿ ਜਿਹੜਾ ਬਟ੍ਰੇ ਕੀਤਾ ਉਹਨਾਂ ਨੇ ਪਾਰਟੀ ਨੂੰ ਧੋਖਾ ਦਿੱਤਾ ਇਹ ਧੋਖੇ ਦੇ ਖਿਲਾਫ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਇੱਕ جنگ ਹੈ ਤੇ ਲੜਾਈ ਹੈ ਧੋਖੇ ਦੇ ਖਿਲਾਫ ਵਫਾਦਾਰੀ ਦੀ ਲੜਾਈ ਹੈ ਮੈਂ ਸਮਝਦਾ ਹਾਂ ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ ਐਸੇ ਧੋਖੇਬਾਜ਼ਾਂ ਨੂੰ ਬੇਵਫਾ ਲੋਕਾਂ ਨੂੰ ਜ਼ਰੂਰ ਸਬਕ ਸਿਖਾਉਣਗੇ। ਬ੍ਰਿੰਗ ਸਾਹਿਬ ਜੀ ਦਾ ਤੁਸੀਂ ਧੋਖੇ ਦੀ ਗੱਲ ਕੀਤੀ ਜਦੋਂ ਸਾਰੇ ਵੱਡੇ ਵੱਡੇ ਲੀਡਰ ਜੋ ਦਿੱਗੇ ਜ ਹਾਰ ਰਹੇ ਸੀ ਤਾਂ ਗਿੱਧੜਵਾਹਾਂ ਦੇ ਲੋਕਾਂ ਨੇ ਟੁੱਟ ਯਕੀਨ ਕੀਤਾ। ਉਹ ਸਨੋ ਛੱਡ ਕੇ ਜਾ ਰਹੇ ਹੁੰਦੇ ਆਲਾ। ਦੇਖੋ ਗਿੱਧੜਬਾ ਤੁਸੀਂ ਮੈਨੂੰ ਲੱਗਦਾ ਹੈ ਕਿ ਸਾਰੇ ਸਵਾਲ ਜਾਣ ਬੁੱਝ ਕੇ ਕੋਈ ਐਸੇ ਪੁੱਛਨੇ ਹੈ। ਗਿੱਧੜਬਾ ਇਹਦਾ ਜਿਹੜਾ ਗਿੱਧੜਬਾ ਹੈ ਉਹ ਮੇਰਾ ਦਿਲ ਹੈ। ਰਾਜਾ ਵੜਿੰਗ ਕਿਤੇ ਵੀ ਤੁਰਿਆ ਫਿਰੇ ਉਹਦਾ ਦਿਲ ਗਿੱਦੜਬਾ ਦੇ ਲੋਕਾਂ ਲਈ ਧੜਕਦਾ ਹੈ। ਨਾ ਗਿੱਦੜਬੇ ਦੇ ਲੋਕਾਂ ਨੂੰ ਛੱਡਿਆ ਤੁਹਾਨੂੰ ਬੇਨਤੀ ਕਰਨੀ ਛੋਣਾ ਪਹਿਲਾਂ ਵੀ ਮੈਂ ਬਠਿੰਡੇ ਤੋਂ ਚੋਣ ਲੜਿਆ ਸੀ। ਮੈਂ 올 ਇੰਡੀਆ ਦਾ ਪ੍ਰਧਾਨ ਬਣਿਆ ਸੀ ਲੋਕ ਕਹਿੰਦੇ ਰਾਜਾ ਵੜਿੰਗ ਗਿੱਦੜਬਾ ਛੱਡ ਗਿਆ। ਲੋਕ ਕਹਿੰਦੇ ਸੀ ਯਾਰ ਹੁਣ ਇਹ ਮੰਤਰੀ ਬਣ ਗਿਆ ਫਿਰ ਪਤਾ ਨਹੀਂ ਕਿੱਥੇ ਜਾਊਗਾ ਗਿੱਦੜਬਾ ਮਰਦੇ ਦਮ ਤੱਕ ਗਿੱਦੜਬਾ ਦੇ ਲੋਕਾਂ ਦੇ ਨਾਲ ਰਹੇ ਆਂ ਤੇ ਗਿੱਦੜਬਾ ਦੇ ਲੋਕਾਂ ਦੇ ਨਾਲ ਰਹਿਣਾ। ਸਹੀ ਅੱਜ ਅੱਜ ਤੁਹਾਡੀ ਤਾਂ ਹੋ ਰਹੀ ਸੀ ਕਿਉਂਕਿ ਤੁਸੀਂ ਨਹੀਂ ਪਹਿਲਾਂ ਇੱਛਾ ਜ਼ਾਹਿਰ ਕੀਤੀ ਕਿ ਇਸ ਪਿਛਾ ਕਰ ਵੀ ਮੇਰੀ ਇੱਛਾ ਹੈ ਕਿ ਹਸ ਰੋਕਰ ਬਾਬਲ ਦੇ ਨਾਲ ਮੁਕਾਬਲਾ ਹੋਵੇ ਚੋਣਾਂ ਨੂੰ ਦੇਖੋ ਗੱਲ ਉਹ ਮੇਰੀ ਜਿਹੜੀ ਇੱਛਾ ਸੀ ਉਹ ਪੂਰੀ ਹੋਈ ਮੈਂ ਮੁਕਾਬਲਾ ਕੀਤਾ ਪਾਰਟੀ ਨੇ ਹੁਣ ਵੱਡਾ ਇੱਕ ਫੈਸਲਾ ਬਟਰੇ ਦੇ ਖਿਲਾਫ ਮੈਂ ਸਮਝਦਾ ਕਿ ਵਫਾਦਾਰੀ ਤੇ ਗੈਦਾਰੀ ਦੀ ਲੜਾਈ ਹੈ। ਇਹਾ ਹੁਣ ਲੋਕਾਂ ਨੇ ਫਤਵਾ ਬਹੁਤ ਵੱਡਾ ਦੇਣਾ ਸੋ ਇਸ ਕਰਕੇ ਉੱਥੇ ਅਹਿਮ ਲੜਾਈ ਬਣ ਜਾਂਦੀ ਹੈ ਆਦਰਵਾਇਜ਼ ਤਾਂ ਮੇਰੀ ਇੱਛਾ ਸੀ ਮੈਂ ਕਿਤੋਂ ਵੀ ਚੋਣਾਂ ਨਾਲ ਲੜਿਆ ਫਿਰ ਪਾਰਟੀ ਨੇ ਕਿਹਾ ਕਿ ਨਹੀਂ ਹੁਣ ਇਹ ਸਨੇਹਾ ਦੇਣ ਦਾ ਮੌਕਾ ਸੋ ਸਨੇਹਾ ਦੇਣ ਦਾ ਮੌਕਾ ਸਿੰਘ ਸਾਹਿਬ ਅੱਜ ਦੋ ਲੀਡਰਾਂ ਦੀਆਂ ਜੱਟੀਆਂ ਪੁਆਈਆਂ ਪਟਕ ਸਾਹਿਬ ਵੀ ਧਰਤੀ ਤੇ ਨਤਮਸਤਕ ਹੋਏ ਕਿ ਮੈਨੇ ਕਿਹਾ ਡਿਜ਼ਾਈਨ ਮੈਨੂੰ ਸਮਝ ਨਹੀਂ ਕੋਈ ਬਹਿਨੇ ਨਹੀਂ ਇਹ ਪੋਲਿਟੀਕਲ ਲੋਗ ਨੇ ਅਸੀਂ ਇਹ ਕੋਈ ਦੁਸ਼ਮਣੀ ਤਾਂ ਨਹੀਂ ਸੀ ਉਹ ਜੀਤਮਿੰਦਰ ਜੀ ਇੱਕ ਵੱਖਰੀ ਪਾਰਟੀ ਸਨ ਚਟਾਨਾ ਜੀ ਸਾਡੇ ਇੱਥੇ ਉਮੀਦਵਾਰ ਸਨ ਕਾਂਗਰਸ ਪਾਰਟੀ ਦੇ 10 ਸਾਲਾਂ ਤੋਂ ਲੜਾਈ ਲੜੀ ਵਰਕਰਾਂ ਦਾ ਮਨੋਬਲ ਉੱਚਾ ਚੋਕ ਕੇ ਰੱਖਿਆ ਅੱਜ ਕਾਂਗਰਸ ਪਾਰਟੀ ਨੇ ਜਿਹੜੀ ਟਿਕਟ ਆਉ ਜੀਤਮੇਂਦਰ ਜੀ ਨੂੰ ਦਿੱਤੀ ਹੈ ਸਾਡਾ ਸਾਰਿਆਂ ਦਾ ਫਰਜ਼ ਬੰਦਾ ਹੈ ਅਸੀਂ ਹਿੱਕ ਡਾ ਕੇ ਆਪਦੇ ਉਮੀਦਵਾਰ ਦੇ ਲਈ ਲੜਾਈ ਲੜੀਏ ਉਹਨਾਂ ਨੂੰ ਵੋਟਾਂ ਪਾਈਏ ਤੇ ਅੱਜ ਦੋਹਾਂ ਦਾ ਜਿਹੜਾ ਮਨ ਮਟਾਫਸੀ ਲੋਕਾਂ ਦਾ ਸਸਪੈਂਸ ਸੀਗਾ ਲੋਕ ਇਹ ਵਾਰ-ਵਾਰ ਸਵਾਲ ਪੁੱਛਦੇ ਸੀ ਹੁਣ ਦੋ ਇੱਕ ਥਾਂ ਤੇ ਆ ਗਏ ਕੀ ਹੋਊਗਾ ਸਾਡੇ ਕੋਲੇ ਅਲੱਗ-ਅਲੱਗ ਜੰਗਾਵਾਂ ਹੈਗੀਆਂ ਅਸਥਾਨ ਹੈਗੀ ਔਰ ਅੱਜ ਬਹੁਤ ਵੱਡੀ ਗੱਲ ਕਰਦੇ ਆ ਜੀਤਮਿੰਦਰ ਜੀ ਨੇ ਇਹ ਗੱਲ ਕਹੀ ਹੈ ਕਿ ਅਗਲੀ ਵਾਰੀ 2027 ਦੇ ਵਿੱਚ ਸਾਡੇ ਖੁਸ਼ਬਾਦ ਜੁਠਾਣਾ ਤਲਵੰਡੀ ਸਾਬ ਤੋਂ ਉਮੀਦਵਾਰ ਹੋਣਗੇ ਤੇ ਮੈਂ ਉਹਨਾਂ ਦੀ ਮਦਦ ਕਰਾਂਗਾ ਇਹ ਫੁੱਲ ਜ਼ੋਰ ਲਾ ਕੇ ਅਸੀਂ ਇਹਨਾਂ ਨੂੰ ਜਿਤਾਉਣ ਦਾ ਕੰਮ ਕਰਾਂਗੇ ਔਰ ਔਰ ਖੁਸ਼ਬਾਦ ਜੁਠਾਣਾ ਦੀ ਨੀਕਾ कि ਅਸੀਂ ਤਲਵੰਡੀ ਸਾਬੋ ਚ ਕਿਸੇ ਵੀ ਪ੍ਰਕਾਰ ਦੀ ਕੋਈ ਕਸਰ ਨਹੀਂ ਛੱਡਾਂਗੇ ਇੱਕ ਢਾਕੇ ਅਸੀਂ ਜੀਤ ਮੇਂਦਰ ਸਿੰਘ ਜੀ ਦੀ ਮਦਦ ਕਰਾਂਗੇ ਜੁਲਵੀਰ ਗੋਲ ਨਹੀਂ ਰਿਹਾ ਕਾਂਗਾ ਚੰਦਲ ਨੇ ਕਰਦੇ ਨੇ ਪਾਰਟੀ ਨੇ ਫੈਸਲਾ ਲੈਣ ਲੈਣਾ ਕਿ ਉਹ ਰੋਕ ਦੇ ਦੇਣਗੇ ਤੇ ਇਹ ਅੱਗੇ ਕਬੱਡੀ ਸਾਬੋ ਤੋਂ ਫਿਰ ਜੀਤ ਮੇਂਦਰ ਸਾਬਾ ਦੇ ਫੈਸਲਾ ਲੈਣਗੇ ਫਿਰ ਬੜਿੰਗ ਸਾਹਿਬ ਹਾਂ ਸਰ ਹੁਣ ਮੇਰਾ ਆਪਾਂ ਥੋੜੇ ਦੇਰ ਨੂੰ ਥੋੜਾ ਤੁਹਾਨੂੰ ਬਾਈਟ ਦੇਾਂਗੇ ਦੁਬਾਰਾ ਠੀਕ